ਅੱਜ ਇੱਕ ਬੰਦਾ ਫੜਾ ਗਿਆ, ਉਹਦੇ ਕੋਲੇ ਪਿਸਤੌਲ ਸੀ ਕਿ ਜੇ ਮੇਰੀ ਸ਼ਹਾਦਤ ਨਾਲ, ਸੁਖਬੀਰ ਦੀ ਸ਼ਹਾਦਤ ਨਾਲ ਪੰਜਾਬ ਵਿੱਚ ਅਮਨ ਸ਼ਾਂਤੀ ਰਹਿ ਸਕਦੀ, ਅਸੀਂ ਤਿਆਰ ਹਾਂ। ਮਾਨ ਸਾਹਿਬ ਦਾ ਕੋਈ ਨੁਕਸਾਨ ਹੋਇਆ? ਕਿੰਨੀਆਂ ਸ਼ਹਾਦਤਾਂ ਹੋਈਆਂ ਆਪਣੀਆਂ ਪੰਦਰਾਂ ਸਾਲ ਵਿੱਚ, ਕਿੰਨੇ ਨੌਜਵਾਨ ਬੱਚੇ ਮਾਰੇ ਗਏ, ਕਿੰਨਿਆਂ ਖੂਨ ਡੁੱਲਿਆ। ਇਹ ਜਿਹੜੇ ਅੱਗ ਲਾਉਣ ਵਾਲੇ ਆ, ਇਹ ਭਾਂਬੜ ਮਚਾ ਕੇ ਆਪ ਪਿੱਛੇ ਹੋ ਜਾਂਦੇ ਆ। ਮੇਰੀ ਤੁਹਾਡੇ ਕੋਲ ਇਹੀ ਬੇਨਤੀ ਹੈ, ਕਿਉਂਕਿ ਜੇ ਪਬਲਿਕ ਕਿਤੇ ਗਲਤੀ ਕਰਦੀ ਹੈ ਤਾਂ ਨੁਕਸਾਨ ਪਬਲਿਕ ਦਾ ਹੀ ਹੁੰਦਾ। ਇਹ ਲੋਕਾਂ ਦੀ ਵੀ ਸ਼ਨਾਖਤ ਕਰੋ। ਅੱਜ ਇਹੀ ਦੋ ਤਾਕਤਾਂ ਜਿਹੜੀਆਂ ਨੇ ਪਹਿਲਾਂ ਪੰਜਾਬ ਦਾ ਬੁਰਾ ਹਾਲ ਕੀਤਾ ਸੀ, ਲਹੂ ਲੁਹਾਨ ਕੀਤਾ ਸੀ, ਅੱਜ ਉਹ ਦੋਵੇਂ ਤਾਕਤਾਂ ਇਕੱਠੀਆਂ ਹੋ ਗਈਆਂ। ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ, ਮੰਤਰੀ ਮੰਡਲ ਦੇ ਵਜ਼ੀਰ ਇਹਨਾਂ ਨੂੰ ਮਿਲਦੇ ਆ, ਇਹ ਜਾ ਕੇ ਉੱਥੇ ਮਿਲਦੇ ਆ। ਇਹ ਖੈਰ ਨਹੀਂ ਪੰਜਾਬ ਦੀ। ਇਸ ਕਰਕੇ ਭਰਾਵੋ, ਜੇ ਸ਼ੇਸ਼ ਸੂਬੇ ਵਿੱਚ ਅਮਨ ਸ਼ਾਂਤੀ ਨਾ ਰਹੀ, ਭਾਈਚਾਰਕ ਸਾਂਝ ਨਹੀਂ ਰਹੀ, ਤਾਂ ਸੂਬਾ ਤਬਾਹ ਹੋ ਜਾਏਗਾ। ਆਪਾਂ ਸੌ ਸਾਲ ਪਿੱਛੇ ਚਲੇ ਗਏ ਹਾਂ। ਜੇ ਉਹ ਸਮਾਂ ਆਪਣੇ ਤੇ ਨਾ ਆਉਂਦਾ ਤਾਂ ਆਪਾਂ ਦੁਨੀਆ 'ਚੋਂ ਸਭ ਤੋਂ ਪਹਿਲੇ ਨੰਬਰ ਤੇ ਹੋਣੇ ਸਨ। ਇਸ ਲਈ ਮੇਰੀ ਤੁਹਾਡੇ ਕੋਲ ਇਹੀ ਨਹੀਂ ਜਾਣਾ ਚਾਹੁੰਦਾ। ਇੱਕ ਤਾਂ ਰਣਜੀਤ ਸਿੰਘ ਕਮਿਸ਼ਨ ਦਾ ਨਾਂ ਹੀ ਨਾ ਲਿਆ ਕਰੋ ਐਵੇਂ ਲੋ। ਇਹ ਇਹਨਾਂ ਦਾ ਮਨ ਕੀ ਹੈ ਕਿ ਜਿਹੜੇ ਵਾਅਦੇ ਇਹਨਾਂ ਨੇ congress ਨੇ ਕੀਤੇ ਹੈ, ਉਹਨਾਂ ਵੱਲੋਂ ਧਿਆਨ ਪਾਸੇ ਕਰਵਾ ਦਿੱਤਾ ਜਾਵੇ ਫੇਲਿਅਰ ਤੋਂ, ਤੇ ਇਹੋ ਜਿਹੇ ਝਗੜੇ ਵਗੜਿਆਂ 'ਚ ਲੋਕਾਂ ਨੂੰ ਉਲਝਾਇਆ ਜਾਵੇ। ਵੀਰੋ, ਮੈਨੂੰ ਪਤਾ ਹੈ ਕਿ ਇਸ ਤਰ੍ਹਾਂ ਦੀ ਲੜਾਈ ਵਿੱਚ ਸ਼ਹਾਦਤਾਂ ਵੀ ਦੇਣੀਆਂ ਪਈਆਂ, ਅਮਨ ਸ਼ਾਂਤੀ ਵਾਸਤੇ ਸ਼ਹਾਦਤਾਂ ਵੀ ਦੇਣੀਆਂ ਪਈਆਂ ਪੈਣੀਆਂ। ਅੱਜ ਇੱਕ ਬੰਦਾ ਫੜਾ। ਮੈਂ ਜਿਹੜੀਆਂ ਗੱਲਾਂ ਪਹਿਲਾਂ ਹੋ ਚੁੱਕੀਆਂ ਉਹ ਗੱਲਾਂ ਕਰਨਾ ਨਹੀਂ ਚਾਹੁੰਦਾ, ਪਰ ਇੱਕ ਗੱਲ ਹੈ, ਦੁਸ਼ਮਣ ਤੇ ਦੋਸਤ ਸਮਝੋ। ਬੈਠੇ ਰਹੋ ਦੋ ਮਿੰਟ ਹੋਰ। ਇਹ ਪੁਲਿਸ ਵਾਲੇ ਤੁਸੀਂ ਕੋ ਤੁਰ ਚੱਲੇ? ਤੁਸੀਂ ਬਹਾਦਰ ਹੋ, ਤੁਸੀਂ ਕੁਰਬਾਨੀਆਂ ਕਰਕੇ ਆਪਣਾ ਹੱਕ ਲਿਆ, ਲੇਕਿਨ ਉਹ ਅਧੂਰਾ ਪੰਜਾਬੀ ਸੂਬਾ, ਰਾਜਧਾਨੀ ਵੀ ਤੁਹਾਡੀ ਖੋਹ ਲਈ, ਪੰਜਾਬੀ ਬੋਲਦੇ ਇਲਾਕੇ ਵੀ ਨਹੀਂ ਦਿੱਤੇ।
ਫਿਰ ਇੰਦਰਾ ਗਾਂਧੀ ਆ ਗਈ, ਉਸਨੇ ਜੋ ਕੁਝ ਕੀਤਾ ਤੁਹਾਡੇ ਸਾਹਮਣੇ, ਪਾਣੀ ਵੀ ਆਪਣਾ ਖੋਹ ਲਿਆ। ਆ ਨਹਿਰ ਜਾਂਦੀ ਆ ਤੁਹਾਡੇ ਕੋਲੇ, ਇਹ ਕਿਹਦਾ ਪਾਣੀ ਆ ਪਤਾ ਤੁਹਾਨੂੰ ਕਿ ਨਹੀਂ? ਇਹ ਤੁਹਾਡਾ ਪਾਣੀ ਹੈ। ਇਹ ਇੱਕ ਅਸੂਲ ਹੈ ਰਿਪੇਰੀਅਨ ਰਾਈਟ ਦਾ ਕਿ ਜਿੱਥੇ ਕੋਈ ਦਰਿਆ ਵਗਦੇ ਹੋਣ ਉਹਦਾ ਮਾਲਕ ਉਹੀ ਸੂਬਾ ਹੈ। ਪਾਣੀ ਵੀ ਖੋਹ ਲਿਆ, ਰਾਜਧਾਨੀ ਵੀ ਸਾਨੂੰ ਦਿੱਤੀ, ਪੰਜਾਬੀ ਬੋਲਦੇ ਇਲਾਕੇ ਵੀ ਨਹੀਂ ਦਿੱਤੇ। ਤੇ ਸਭ ਤੋਂ ਵੱਡੀ ਇਹ ਸਾਰੀਆਂ ਗੱਲਾਂ ਸਮਝੋ ਕਿ ਦੁਸ਼ਮਣ ਕੌਣ ਹੈ, ਮਿੱਤਰ ਕੌਣ ਹੈ। ਔਰ ਅਸੀਂ ਤੁਹਾਡੇ ਹੱਕ ਲੜਨ, ਹੱਕ ਦਿਵਾਉਣ ਵਾਸਤੇ ਜੇ ਵੱਡੀਆਂ ਲੜਾਈਆਂ ਲੜੀਆਂ, ਭਾਵੇਂ ਐਮਰਜੈਂਸੀ ਦੀ ਲੜਾਈ ਸੀ, ਭਾਵੇਂ ਗੁਰਦੁਆਰਾ ਸਾਹਿਬਾਨ ਦੀ ਲੜਾਈ ਸੀ, ਇੱਕ ਚੀਜ਼ ਤੇ ਤੁਹਾਨੂੰ ਬਾਖਬਰ ਕਰਦਾ ਕਿ ਜਿੰਨੀਆਂ ਸਰਕਾਰਾਂ ਆਈਆਂ ਉਹ ਤੁਹਾਡੇ ਗੁਰਧਾਮਾਂ ਤੇ ਕਬਜ਼ਾ ਕਰਨਾ ਚਾਹੁੰਦੀਆਂ। ਅੰਗਰੇਜ਼ਾਂ ਨੇ ਵੀ ਇਹ ਕੀਤਾ, congress ਨੇ। ਮੈਂ ਸੱਤਰ ਸਾਲ ਦਾ ਸਿਆਸਤ ਚ, ਮੈਨੂੰ ਹਰ ਚੀਜ਼ ਦਾ ਪਤਾ। ਪਹਿਲਾਂ ਤੇ ਇਹਨਾਂ ਨੇ ਆਪਣੇ ਮੁਕਾਬਲੇ ਇਲੈਕਸ਼ਨ ਲੜੇ, ਹਾਰ ਗਏ। ਫਿਰ ਇਹਨਾਂ ਨੂੰ ਕਿਸੇ ਨੇ ਸਲਾਹ ਦਿੱਤੀ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਦਿਓ, ਬੋਰਡ ਬਣਾ ਦਿਓ, ਵੀ ਨਾ ਬਣਾ ਸਕੇ। ਫਿਰ amrinder singh ਨੇ, ਤੁਹਾਨੂੰ ਇਹ ਯਾਦ ਨਹੀਂ, ਗੱਲਾਂ ਆਪਾਂ ਭੁੱਲ ਜਾਂਦੇ ਆ, ਜਦੋਂ ਪਹਿਲਾਂ ਚੀਫ ਮਿਨਿਸਟਰ ਸੀ, ਮਨ ਬਣਾ ਲਿਆ ਕਿ ਗੁਰਦੁਆਰਿਆਂ ਤੇ ਕਬਜ਼ਾ ਕਰਨਾ। ਸਾਡੇ ਮੈਂਬਰਾਂ ਨੂੰ ਡਰਾਇਆ, ਧਮਕਾਇਆ। ਅਸੀਂ ਸਾਰੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਹਰਿਆਣੇ 'ਚ ਲੈ ਗਏ, ਫਿਰ ਦਿੱਲੀ ਲੈ ਗਏ, ਫਿਰ ਹਵਾਈ ਜਹਾਜ਼ ਤੇ ਲੈ ਕੇ ਉਹਨੂੰ ਗੁਰਦੁਆਰਾ ਇਲੈਕਸ਼ਨ ਤਾਈਂ ਪਹੁੰਚਾਇਆ। ਉਹ ਵੀ ਲੰਮੀ ਕਹਾਣੀ। ਹੁਣ ਵੀ ਵੀਰੋ ਇਹਨਾਂ ਦੇ ਮਨ 'ਚ ਹੈ, ਆ ਅਸੈਂਬਲੀ ਵਿੱਚ ਜਿਹੜਾ ਸਿੱਧੂ ਹੈ ਉਹਨੇ ਕਿਹਾ ਰੰਧਾਵੇ ਨੂੰ, ਤਕੜੇ ਹੋ ਜਾਓ, ਹੁਣ ਆਪਾਂ ਗੁਰਦੁਆਰਿਆਂ ਤੇ ਕਬਜ਼ਾ ਕਰਨਾ। ਗੁਰਦੁਆਰੇ ਤੇ ਕਿਉਂ ਸਰਕਾਰਾਂ ਕਬਜ਼ਾ ਕਰਨਾ ਚਾਹੁੰਦੀਆਂ? ਕਿਉਂਕਿ ਸ਼ਕਤੀ ਦੇ ਸੋਮੇ ਹੈ, ਭਗਤੀ ਦੇ ਸੋਮੇ ਹੈ। ਔਰ ਆਪਾਂ ਇੱਥੋਂ ਸ਼ਕਤੀ ਲੈ ਕੇ ਜਿਹੜੀ ਲੜਾਈ ਲੜਦੇ ਆ, ਵੱਡੀ ਤੋਂ ਵੱਡੀ ਤਾਕਤ ਨੂੰ ਆਪਾਂ ਹਰਾਉਂਦੇ। ਇਹ ਤਾਕਤ ਦੇ ਸੋਮਿਆਂ ਵੀ ਨੂੰ ਵੀ ਆਪਣੇ ਕਬਜ਼ੇ ਕਰਨਾ ਚਾਹੀਦਾ। ਅਕਾਲ ਤਖਤ ਸਾਹਿਬ ਵਰਗੀ ਪਵਿੱਤਰ ਸਥਾਨ ਨੂੰ ਰਣਜੀਤ ਸਿੰਘ ਨੇ ਜੱਜ ਨੇ ਲਿਖਿਆ ਕਿ ਅਕਾਲ ਤਖਤ ਤਾਂ ਕੋਈ ਹੈ ਹੀ ਨਹੀਂ, ਇਹ ਤਾਂ ਇਹ ਤਾਂ ਕੋਈ ਨਾਂ ਹੀ ਨਹੀਂ ਕਨਸਟੀਟਿਊਸ਼ਨ 'ਚ। ਇਸ ਕਰਕੇ ਭਰਾਓ, ਇਹ ਸੱਚਾਈ ਜਿਹੜੀ ਹੈ ਪਿੰਡ ਪਿੰਡ ਦੱਸੋ। ਸਾਨੂੰ ਕੋਈ ਪਰਵਾਹ ਨਹੀਂ, ਨਾ ਅਸੀਂ ਕਿਸੇ ਤੋਂ ਡਰਦੇ ਹਾਂ, ਨਾ ਡਰਾਉਨੇ ਹਾਂ। ਜੇ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਗਲੀ ਮੋਰੀ ਆਓ।
ਇਹ ਵੀ ਸਾਨੂੰ ਸਿੱਖਾਂ ਨੂੰ ਆਖਿਆ। ਇਸ ਕਰਕੇ ਭਰਾਓ, ਸਾਨੂੰ ਇਹ ਜਿਹੜੇ ਪਿਸਤੌਲ ਪਸਤੂਲ ਲਈ ਫਿਰਦੇ ਆ, ਕੋਈ ਨਹੀਂ, ਜਿੰਨਾ ਚਿਰ ਜ਼ਿੰਦਗੀ ਹੈ ਓਨਾ ਚਿਰ ਆਇਆ, ਤੇ ਨਹੀਂ ਤਾਂ ਜਦੋਂ ਵਾਹਿਗੁਰੂ ਲੈ ਜਾਣਾ ਲੈ ਜਾਊਗਾ, ਸਾਨੂੰ ਕੋਈ ਪਰਵਾਹ ਨਹੀਂ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਤੁਹਾਨੂੰ ਨਜ਼ਰ ਦੀ ਲੱਗੀ ਹੋਈ ਹੈ ਐਨਕ? ਕੀ ਤੁਹਾਡੀ ਐਨਕ ਦਾ ਨੰਬਰ ਵਾਰ-ਵਾਰ ਵੱਧ ਰਿਹਾ ਹੈ? ਕਾਲਾ ਮੋਤੀਆ, ਅੱਖਾਂ ਦੇ ਪਰਦੇ ਖਰਾਬ ਜਾਂ ਅੱਖਾਂ ਦੇ ਆਪਰੇਸ਼ਨ ਤੋਂ ਬਾਅਦ ਵੀ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਦਿਨੋ-ਦਿਨ ਘਟਦੀ ਜਾ ਰਹੀ ਹੈ? ਤਾਂ ਪੂਰੀ ਦੁਨੀਆ ਦੇ ਵਿੱਚ ਬਿਨਾਂ ਆਪਰੇਸ਼ਨ ਅੱਖਾਂ ਦੀ ਜੋਤ ਵਧਾਉਣ ਦੇ ਲਈ ਇੱਕੋ ਇੱਕ ਭਰੋਸੇਮੰਦ ਨਾਮ ਯਾਦ ਰੱਖੋ, Natural Vision Centre Patiala. B A M S doctor ਸਾਹਿਬਾਨਾਂ ਦੀ ਦੇਖ ਰੇਖ ਹੇਠ ਹੁਣ ਸੌ ਪ੍ਰਤੀਸ਼ਤ ਆਯੁਰਵੈਦਿਕ ਦਵਾਈਆਂ ਦੀ ਵਰਤੋਂ ਨਾਲ ਤੁਸੀਂ ਪਾ ਸਕਦੇ ਹੋ ਐਨਕ ਤੋਂ ਛੁਟਕਾਰਾ। Condition apply. ਜ਼ਰੂਰੀ ਸੂਚਨਾ: ਸੁਤੰਤਰਤਾ ਸੈਨਾਨੀਆਂ ਦੇ ਪਰਿਵਾਰਾਂ, ਫੌਜ ਵਿੱਚ ਸ਼ਹੀਦ ਹੋਏ ਜਵਾਨਾਂ ਦੇ ਪਰਿਵਾਰਾਂ ਤੇ ਖੁਦਕੁਸ਼ੀ ਕਰ ਚੁੱਕੇ ਕਿਸਾਨਾਂ ਦੇ ਪਰਿਵਾਰਾਂ ਦਾ ਸਾਡੇ ਸੈਂਟਰ ਵੱਲੋਂ ਸੌ ਪ੍ਰਤੀਸ਼ਤ ਮੁਫਤ ਇਲਾਜ ਕੀਤਾ ਜਾਂਦਾ ਹੈ।